ਵਾਰ ਬਾਰ ਬਾਣੀ ਪੜਨੀ, ਨਿਤਨੇਮ ਕਾਹਦੇ ਲਈ ਜ਼ਰੂਰੀ ਹੈ? ਇਹ ਇਸੇ ਤਰ੍ਹਾਂ ਮਾਇਆ ਦੀਆਂ ਤੰਦਾਂ ਟੁੱਟਦੀਆਂ ਸਿਮਰਨ ਕਰ ਕਰਕੇ। ਉਵੇਂ ਤਾਂ ਮਨ ਉੱਥੇ ਹੀ ਫਸਿਆ ਰਹਿੰਦਾ, ਜਦੋਂ ਸਿਮਰਨ ਕਰੀਏ ਫਿਰ ਮਨ ਦੇ ਵਿੱਚ ਵਿਵੇਕ, ਬੁੱਧੀ, ਗਿਆਨ, ਰਸ ਪ੍ਰਗਟ ਹੁੰਦਾ, ਫਿਰ ਉਹ ਥੋੜ੍ਹਾ ਜਿਹਾ ਮਾਇਆ ਤੋਂ ਪਿੱਛੇ ਹਟੇਗਾ, ਫਿਰ ਮਾਇਆ ਖਿੱਚਦੀ ਹੈ, ਫਿਰ ਸਿਮਰਨ ਕਰਕੇ ਫਿਰ ਪਿੱਛੇ, ਹੌਲੀ ਹੌਲੀ ਜੀਵਨ ਦਾ ਸੰਘਰਸ਼ ਚੱਲਦਾ ਰਹਿੰਦਾ। ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੇ। ਉਹ ਧੰਨ ਜੀ ਨੇ ਯੁੱਗ ਦੇ ਵਿੱਚ ਜਿਹੜੇ ਮੁਖੋਂ ਹਰ ਹਰ ਕਰਕੇ ਚਿੱਤ ਵਿੱਚ ਯੁੱਧ ਕਰਦੇ ਨੇ ਫੁਰਨਿਆਂ ਦੇ ਨਾਲ, ਮਮਤਾ ਨਾਲ, ਕਾਮ ਨਾਲ, ਲੋਭ ਨਾਲ, ਹੰਕਾਰ ਨਾਲ, ਨਿੰਦਿਆ ਨਾਲ, ਉਹ ਨਿਕਲਦੇ ਜਾਂਦੇ ਨੇ। ਮਹਾਰਾਜ ਉਹਨਾਂ ਨੂੰ ਪਸੰਦ ਕਰਦੇ ਆ ਬਈ ਇਹ ਜੀਵ, ਇਹਨੂੰ ਗਿਆਨ ਹੋ ਗਿਆ। ਪਰ ਪੇਸ਼ ਕਿੰਨੀ ਕੁ ਚੱਲਦੀ ਪੰਜਾਂ ਅੱਗੇ ਉਹ ਵੱਖਰੀ ਗੱਲ ਆ, ਪਰ ਗਿਆਨ ਹੋ ਗਿਆ ਇਹਨੂੰ, ਤਾਂ ਹੀ ਇਹ ਸਿਮਰਨ ਕਰਦਾ। ਉਹ ਜੀਵ ਜਿੱਥੇ ਵਿਹਲਾ ਬੈਠੇਗਾ ਉੱਥੇ ਸਿਮਰਨ ਸ਼ੁਰੂ ਕਰ ਦੇਗਾ, ਉਹ ਆਪੇ ਹੀ ਮਨਮੁਖਾਂ ਤੋਂ ਦੂਰ ਹੋ ਜਾਏਗਾ। ਉਹਨੂੰ ਪਤਾ ਵੀ ਇਹ ਤੰਦ ਤਾਣੀਆਂ ਇਹਨਾਂ ਨੇ ਕੋਈ ਇਹੋ ਜਿਹੀ ਗੱਲ ਸੁਣਾ ਦੇਣੀ ਆ, ਮੈਂ ਫਿਰ ਸੰਸਾਰ ਵਿੱਚ ਉਲਝ ਜਾਣਾ। ਉਹ ਪਾਸੇ ਛੁਟਕੀ ਰੇ ਮਨ ਛੁਟਕੀ ਰੇ, ਉਹ ਛੁਟਕ ਜਾਂਦਾ, ਉਲਟੀ ਕਰਦਾ, ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ, ਝੂਠੇ ਕੀ ਰੇ ਝੂਠੀ ਪ੍ਰੀਤ। ਇਹ ਗੁਰਬਾਣੀ 'ਚ ਤਾਂ ਇੱਕ ਜਗ੍ਹਾ ਲਿਖਿਆ, ਕਹਿੰਦੇ ਜੇ ਸਾਕਤ ਮਨਮੁਖ ਕੋਈ ਇਹੋ ਜਿਹਾ ਬੰਦਾ ਹੁੰਦਾ ਦੂਰੋਂ ਵੇਖ ਕੇ ਭੱਜੋ ਉਹਨੂੰ ਤਾਂ, ਕਿਉਂਕਿ ਉਹ ਕੋਈ ਨਾ ਕੋਈ ਗੱਲ ਇਹੋ ਜਿਹੀ ਘੁਮਾ ਕੇ ਸੱਟੇਗਾ, ਉਲਝਾ ਲਏਗਾ। ਤੇ ਅਗਲਾ ਕਹਿੰਦਾ ਵੀ ਬਾਣੀ ਕਹਿੰਦੀ ਵੀ ਪਹਿਲੋਂ ਇੰਨੇ ਸਮੇਂ ਦੇ ਫਸੇ ਆ, ਤੇ ਉਹ ਦੂਰ ਰਹਿਣ ਲੱਗ ਜਾਂਦਾ, ਸਮਝੋ ਕਿਰਪਾ ਉਹਦੇ ਤੇ। ਗੁਰਸਿੱਖਾਂ ਨੂੰ ਲੱਭਣਾ ਸ਼ੁਰੂ ਕਰ ਦੇਗਾ, ਸਮਝੋ ਕਿਰਪਾ ਹੋ ਗਈ। ਸੰਗਤ ਵਿੱਚ ਬੈਠ ਕੇ ਨਾਮ ਜਪਣ ਲੱਗ ਜਾਏਗਾ, ਰੁੱਖਾ ਖਾਣ ਨੂੰ ਮਿਲ ਜੇ, ਭੋਏਂ ਤੇ ਬੈਠਣ ਨੂੰ ਮਿਲ ਜੇ, ਸੌਣ ਨੂੰ ਮਿਲ ਜੇ ਭੋਏਂ ਤੇ, ਵੀ ਆਪਣੀ ਪ੍ਰੀਤ ਨਾ ਟੁੱਟੇ ਪਰਮੇਸ਼ਰ ਨਾਲ, ਕਿਰਪਾ ਹੋ ਗਈ। ਅਗਲਾ ਕਹਿੰਦਾ ਵੀ ਮਹਾਰਾਜ ਇੰਨੇ 'ਚ ਹੀ ਖੁਸ਼ ਹੋ ਜਾਂਦੇ ਨੇ ਵੀ ਸਮਝ ਗਿਆ ਖੇਡ ਨੂੰ, ਹੁਣੇ ਆ ਜਾਏਗਾ ਮੇਰੇ ਪਾਸੇ ਨੂੰ। ਫਿਰ ਉਸ ਤੋਂ ਬਾਅਦ ਤਾਂ ਸ਼ਬਦ ਦੀ ਕਮਾਈ ਰਹਿ ਗਈ, ਹੋਰ ਤਾਂ ਕੁਛ ਰਹਿ ਨਹੀਂ ਗਿਆ। ਕਿਉਂਕਿ ਜਿਹੜਾ ਮਨ ਹੀ ਜਾਂਦਾ ਸੀ ਕਦੇ ਉੱਧਰ ਨੂੰ ਕਦੇ ਉੱਧਰ ਨੂੰ, ਉਹਨੂੰ ਉਹਨੇ ਕਾਬੂ ਕਰਕੇ ਸੰਗਤ 'ਚ ਲੈ ਆਇਆ ਵੀ ਆਪਾਂ ਨੀ ਜਾਣਾ, ਜਿੰਨਾ ਚਿਰ ਨਹੀਂ ਕਿਰਪਾ ਹੁੰਦੀ ਆਪਾਂ ਕਰੀ ਜਾਣਾ। ਉਹਦੇ 'ਤੇ 100% ਹੁੰਦੀ, ਕਿਉਂਕਿ ਉਹ ਵੈਰਾਗੀ ਹੋ ਕੇ ਬੈਠਾ ਸੰਗਤ ਦੇ ਵਿੱਚ ਵੀ ਆਪਾਂ ਲੈਣਾ ਹੀ ਲੈਣਾ, ਲੈ ਕੇ ਹੀ ਜਾਣਾ। ਉਹਨੂੰ ਦੇ ਕੇ ਤੋਰਦਾ ਕੁਛ ਨਾ ਕੁਛ, ਧੂਣਾ ਲਾ ਲੈਂਦੇ ਸੀ ਨਾ, ਜਿਵੇਂ ਅੱਜ ਕੱਲ੍ਹ ਤਾਂ ਜਿਹੜੇ ਮੰਗਤੇ ਨੇ ਨਾ, ਮੰਗਤਿਆਂ ਦੀ ਵੀ ਪੇਸ਼ੈਂਸ ਖਤਮ ਹੋ ਗਈ ਹੈ। ਜੇ ਤੁਸੀਂ ਉਹ ਆਖੇਗਾ ਦੇ ਬਈ, ਆਪਾਂ ਆਖਾਂਗੇ ਵੀ ਨਹੀਂ ਹੈਗਾ, ਉਹ ਆਖੇਗਾ ਦੇ ਦੇ, ਉਹਦਾ ਨਹੀਂ ਹੈਗਾ, ਕਿ ਉਹ ਮੰਗਤਾ ਹੀ ਗੁੱਸਾ ਕਰ ਜਾਂਦਾ ਅੱਜ ਕੱਲ੍ਹ ਤਾਂ। ਪਹਿਲੜੇ ਜਿਹੜੇ ਮੰਗਤੇ ਹੁੰਦੇ ਸੀ ਉਹ ਗੁੱਸਾ ਨਹੀਂ ਸੀ ਕਰਦੇ, ਉਹਨਾਂ ਨੂੰ ਪਤਾ ਵੀ ਦੇਣ ਵਾਲੇ ਨੇ ਤਾਂ ਝਿੜਕ ਦੇਣੀ ਦੇਣੀ ਹੈ, ਵੀ ਮੈਂ ਕਿਹੜਾ ਮੇਰਾ ਅਗਲੇ ਦਾ ਹੈ, ਤੇ ਦੇਣ ਵਾਲਾ ਤਾਂ ਝਿੜਕਾਂ ਦਿੰਦਾ ਹੀ ਹੁੰਦਾ। ਮੰਗਣ ਵਾਲੇ ਨੂੰ ਮਾਣ ਥੋੜ੍ਹੀ ਨਾ ਮਿਲਦਾ, ਮੰਗਣ ਵਾਲਾ ਮਨ ਕਰੇ ਮੰਗਣ ਜਾਏ, ਅਗਲਾ ਨਹੀਂ ਹੈਗਾ ਯਾਰ ਤੂੰ ਸਵੇਰੇ ਕਿੱਥੇ ਕਿਹੜੇ ਟਾਈਮ ਆ ਗਿਆ ਚੱਲ। ਤਾਂ ਉਹ ਜਿਹੜੇ ਪੁਰਾਣੇ ਮੰਗਤੇ ਸੀ ਉਹਨਾਂ 'ਚ ਬੜੀ ਭਗਤੀ ਸੀ ਤੇ ਉਹ ਬਹਿ ਜਾਂਦੇ ਉੱਥੇ। ਜਿਹੜੇ ਆਮ ਪਹਿਲੋਂ ਸਾਧੂ ਜਨ ਜਿਹੜੇ ਆਮ ਨਾਮ ਜਪਣ ਵਾਲੇ ਹੁੰਦੇ ਸੀ, ਗਰੀਬੀ ਦਾ ਦੌਰ ਸੀਗਾ ਤੇ ਗਜਾ ਕਰਕੇ ਖਾਂਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਮਿੰਟਾਂ ਸਕਿੰਟਾਂ 'ਚ ਲੰਗਰ ਪੱਕ ਜਾਂਦੇ ਨੇ, ਹੋਰ ਉਦੋਂ ਇੰਨਾ ਨਹੀਂ, ਮੰਗ ਕੇ ਹੀ ਖਾਂਦੇ। ਤੇ ਉਹ ਜਿਵੇਂ ਨਾ ਕੋਈ ਦਿੰਦਾ ਤੇ ਉਹਦੇ ਘਰ ਦੇ ਬਾਹਰ ਧੂਣਾ ਬਾਲ ਕੇ ਬਹਿ ਜਾਂਦੇ ਹੁੰਦੇ ਸੀ ਵੀ ਦੇਂਗਾ ਤੇ ਉੱਠਾਂਗੇ, ਨਹੀਂ ਤਾਂ ਨਹੀਂ ਉੱਠਦੇ। ਤਾਂ ਉਹ ਕਹਿੰਦੇ ਵੀ ਕੁਛ ਨਾ, ਤੇ ਉਹਦੇ ਸਾਹਮਣੇ ਜਿਵੇਂ ਅੱਜ ਕੱਲ੍ਹ ਆਪਣੇ ਧਰਨਾ ਲਾ ਲੈਂਦੇ ਨੇ ਨਾ ਜੀ ਕਿਸਾਨ ਯੂਨੀਅਨ ਵਾਲੇ, ਵੀ ਠੀਕ ਹੈ ਜੀ ਨਹੀਂ ਕਰਦੇ ਤੇ ਬੈਠੇ ਆ ਇੱਥੇ, ਤੇ ਉਹ ਇਸ ਤਰ੍ਹਾਂ ਬਹਿ ਜਾਂਦੇ ਹੁੰਦੇ ਸੀ। ਫਿਰ ਅਗਲਾ ਸਵੇਰੇ ਨਿਕਲਿਆ, ਦੁਪਹਿਰੇ ਨਿਕਲਿਆ, ਉਹਦੇ ਮਨ ਦੇ ਵਿੱਚ ਨਾ ਸ਼ਰਮ ਆ ਜਾਂਦੀ ਵੀ ਜਦ ਉੱਠ ਯਾਰ ਤੂੰ ਜਾ ਇੱਥੋਂ, ਵੀ ਮੈਨੂੰ ਹੋਰ ਪਾਪ ਚੜਾਏਂਗਾ, ਬਾਹਰ ਬਹਿ ਗਿਆ, ਠੰਡ ਗਰਮੀ ਵਿੱਚ ਬੈਠਾ ਹੋਇਆ, ਮੱਛਰ ਲੜਦੇ ਆ, ਠੰਡ ਤੈਨੂੰ ਲੱਗਦੀ, ਵੀ ਤੂੰ ਲੈ ਜਾ ਜਾ।
ਇਸ ਤਰ੍ਹਾਂ ਉਹ ਕਹਿੰਦੇ ਵੀ ਮਾਲਕ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਉੱਪਰ ਬਹਿ ਜਾਓ। ਤੇ ਜਿੰਨਾ ਚਿਰ ਨਹੀਂ ਆਉਂਦਾ ਵੀ ਅਸੀਂ ਤਾਂ ਇੱਥੇ ਬੈਠੇ ਹਾਂ ਜੀ, ਕਰੀ ਜਾ ਰਹੇ ਹਾਂ, ਤਾਂ ਉਹ ਕਹਿੰਦੇ ਵੀ ਅਖੀਰ ਤੁਹਾਡੇ ਹੱਠ ਨੂੰ ਵੇਖ ਕੇ, ਤੁਹਾਡੇ ਪ੍ਰੇਮ ਨੂੰ ਵੇਖ ਕੇ ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈ ਆ। ਉਹਨੂੰ ਵੀ ਸ਼ਰਮ ਆ ਜਾਂਦੀ ਵੀ ਇੰਨਾ ਸਿਮਰਨ ਕਰੀ ਜਾਂਦਾ ਹੈ, ਇੰਨੀ ਬੇਨਤੀਆਂ ਜੋਦੜੀਆਂ ਕਰਦਾ ਵੀ ਜਾਓ ਦੇ ਆਓ ਉਹਨੂੰ ਅੰਮ੍ਰਿਤ ਰਸ। ਗੁਰੂ ਨੂੰ ਹੁਕਮ ਲਾ ਦਿੰਦਾ, ਦਿਓ ਇਹਨੂੰ ਅੰਮ੍ਰਿਤ ਰਸ। ਵੈਰਾਗੀ ਹੋ ਕੇ ਜਦੋਂ ਹੈ ਨਾ, ਉਹਨਾਂ ਨੇ ਕਹਿਣਾ ਬਿਨ ਬੈਰਾਗ ਨਾ ਛੂਟਸ ਮਾਇਆ। ਕੱਲਾ ਜੋਗ ਹੀ ਨਾ ਇਹ ਹੋਵੇ ਵੀ ਧਿਆਨ ਹੀ ਲਾਈ ਜਾਓ, ਧਿਆਨ ਹੀ ਲਾਈ ਜਾਓ। ਕਹਿੰਦੇ ਨਾ ਮੈਂ ਜੋਗ ਧਿਆਨ ਚਿੱਤ ਲਾਇਆ, ਬਿਨ ਬੈਰਾਗ ਨਾ ਛੂਟਸ ਮਾਇਆ। ਉਹਨਾਂ ਦੱਸਿਆ ਜ਼ਰੂਰ ਹੈ ਵੀ ਪੜ੍ਹਨਾ ਵੀ ਉੱਤਮ ਹੈ, ਪੜ੍ਹਨ ਤੋਂ ਉੱਤਮ ਜੋਗ ਹੈ, ਜੋਗ ਤੋਂ ਉੱਤਮ ਬੈਰਾਗ ਹੈ, ਜਦੋਂ ਮਨ 'ਚ ਬੈਰਾਗ ਆ ਗਿਆ। ਤਾਂ ਇਸ ਕਰਕੇ ਜਦੋਂ ਸਾਡੇ ਤੇ ਕਿਰਪਾ ਹੋਣ ਲੱਗ ਜਾਂਦੀ ਹੈ ਨਾ, ਬੇਸ਼ੱਕ ਪੰਜ ਸਾਨੂੰ ਘਸੀਟ ਕੇ ਲੈ ਜਾਂਦੇ ਆ, ਪਰ ਸਾਨੂੰ ਪਤਾ ਲੱਗਣ ਵੀ ਲੱਗ ਗਿਆ ਨਾ ਵੀ ਸਾਡੇ ਤੇ ਪੰਜ ਵਾਰ ਕਰਦੇ ਆ, ਮਨ ਸਿੱਟ ਲੈਂਦੇ ਨੇ, ਤਾਂ ਵੀ ਕਿਰਪਾ ਹੋ ਗਈ ਤੁਹਾਡੇ ਤੇ, ਤੁਸੀਂ ਨਿਕਲ ਗਏ, ਤੁਹਾਨੂੰ ਪਤਾ ਲੱਗ ਗਿਆ ਮੇਰੇ ਤੇ ਰੇਡ ਪੈਂਦੀ ਆ। ਫਸਿਆ ਤਾਂ ਉਹ ਹੋਇਆ ਨਾ ਜਿਹਨੂੰ ਪਤਾ ਹੀ ਨਹੀਂ ਮੇਰੇ ਤੇ ਰੇਡ ਪੈਂਦੀ ਹੈ, ਤੇ ਉਹ ਮੈਂ ਬਿਲਕੁਲ ਵੀ ਆਪਾਂ ਤਾਂ ਬਿਲਕੁਲ ਪੂਰੇ ਸੂਰੇ ਆ ਜੀ, ਬਿਲਕੁਲ ਕੋਈ ਕਿਰਪਾ ਨਹੀਂ, ਬੜੀ ਕਿਰਪਾ ਸਾਡੇ ਤੇ, ਹਾਂਜੀ, ਸਾਨੂੰ ਤਾਂ ਲੋੜ ਹੀ ਨਹੀਂ। ਉਹ ਫਸਿਆ ਹੋਇਆ। ਜਿਹਨੂੰ ਪਤਾ ਲੱਗ ਗਿਆ ਨਾ ਮੈਂ ਫਸਿਆ ਹੋਇਆ ਤੇ ਬਚਾਂ ਕਿਵੇਂ, ਉਹ ਨਿਕਲ ਜਾਏਗਾ, ਅੱਜ ਨਹੀਂ ਤੇ ਕੱਲ੍ਹ ਨਿਕਲ ਜਾਏਗਾ, ਕਿਉਂਕਿ ਉਹ ਲਿਸਟ 'ਚ ਆ ਗਿਆ। ਆਪਦੇ ਮਨ ਨਾਲ ਯੁੱਧ ਕਰਨ ਲੱਗ ਗਿਆ, ਪੰਜਾਂ ਨਾਲ ਯੁੱਧ ਕਰਨ ਲੱਗ ਗਿਆ, ਤੇ ਉਹ ਹੀ ਸਭ ਤੋਂ ਵੱਡਾ ਹੁੰਦਾ ਹੈ ਜਿਹਨੂੰ ਕਹਿੰਦੇ ਨੇ ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ, ਜਿਹੜਾ ਜੂਝਦਾ ਹੈ ਪੰਜਾਂ ਨਾਲ। ਸੋ ਬਹੁਤ ਕਿਰਪਾ, ਜਿਹੜੇ ਜੂਝਣਗੇ ਉਹ ਕੁਛ ਨਾ ਕੁਛ ਲੈ ਜਾਣਗੇ, ਤੇ ਜਿਹੜੇ ਸੁੱਤੇ ਰਹਿਣਗੇ ਉਹ ਖਾਲੀ ਰਹਿ ਜਾਣਗੇ। ਸੋ ਇਸੇ ਤਰ੍ਹਾਂ ਆਪਾਂ ਜੂਝਣਾ। ਸੋ ਆਪ ਜੀ ਦੇ ਨਾਲ ਇੰਨੇ ਬਚਨ ਕਰਦੇ ਹਾਂ, ਗੁਰਬਾਣੀ ਗੁਰੂ ਦੀ ਵਿਚਾਰ ਕਰਦੇ ਹਾਂ। ਅੱਖਰ ਵਾਧੇ ਘਾਟੇ ਹੋ ਗਏ ਹੋਣਗੇ, ਸੰਗਤ ਅਤੇ ਗੁਰੂ ਬਖਸ਼ਣ ਯੋਗ ਨੇ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।